ਝਾਤੀ।
ਭਾਈ ਸਾਹਿਬ, ਪਹਿਲਾਂ ਤਾਂ ਤੂੰ ਇੱਥੋਂ ਉੱਠ ਖੜ, ਕਿਉਂਕਿ ਘੋੜੀ ਮਾਰ ਸਕਦੀ ਹੈ।
ਕਿਉਂ ਨਹੀਂ ਮਾਰਦੀ ਯਾਰ।
ਖੜਾ ਹੋ ਜਾ।
ਬਾਈ ਮੈਂ ਖੜਾ ਹੁੰਦਾ ਹੀ ਨਹੀਂ, ਜਮੇ ਹੀ ਨਹੀਂ ਹੁੰਦਾ।
ਹੁੰਦਾ ਹੀ ਨਹੀਂ, ਪੱਕੀ ਹੈ ਜਦਾਈ ਹੈ।
ਆ ਲੈ ਲੈ, ਮੈਂ ਤਾਂ ਆ ਪਿਆ ਲੈ ਬਈ।
ਓਹੋ, ਉਹ ਦੋਸਤੋ, ਆਹ ਤਾਂ ਕਮਾਲ ਹੀ ਕਰੀ ਜਾਂਦਾ ਬਾਈ, ਘੋੜੀ ਦੇ ਪੈਰਾਂ 'ਚ ਹੀ ਲਿਟ ਗਿਆ।
ਹੋਰ ਕੀ ਕਰਾਉਣਾ ਹੁਣ? ਲੈ ਲੈ ਭਰਾ ਲੈ ਹੋਰ।
ਉਹ ਬਾਈ ਖੜਾ ਹੋ ਜਾ, ਚੌੜ ਨਹੀਂ ਕਰਦੇ ਹੁੰਦੇ।
ਉਹ ਯਾਰ ਨਹੀਂ ਯਾਰ, ਨਾ ਯਾਰ, ਆਨੰਦ ਆਉਂਦਾ ਯਾਰ। ਆ ਬੈੱਡ ਪਰਾਂ ਸਾਰੇ ਇੱਥੋਂ ਦੀ।
ਆਨੰਦ ਆਉਂਦਾ। ਲੈ ਬਾਈ, ਇਹ ਹੈ ਬਈ ਗੁਰੂਆਂ ਦੀ ਨਿਸ਼ਾਨੀ ਦੇ ਨਾਲ ਇੰਨਾ ਮੋਹ ਪਿਆਰ ਹੈ ਭਰਾ ਦਾ ਘੋੜੀਆਂ ਨਾਲ।
ਲੈ ਆ ਲੈ ਆ ਖੜੀ
ਆ ਪਿਆ ਥੱਲੇ ਲੇਟਿਆ।
ਆ, ਆਨੰਦ ਨਹੀਂ ਆਉਂਦਾ ਕਿਤੇ ਯਾਰ।
ਬਿਲਕੁਲ ਜੀ ਬਿਲਕੁਲ, ਆਨੰਦ ਆ ਪੂਰਾ ਹੈ।
ਆ ਵੇਖ ਅਗਲਾ ਉਹੀ ਗੱਲ ਯਾਰ, ਕਹਿ ਨਹੀਂ ਕੁਛ, ਡਰ ਕਾਹਦਾ ਲੱਗਣਾ ਸਾਨੂੰ
ਨਹੀਂ ਡਰ ਨਹੀਂ ਲੱਗਦਾ ਵੀ ਡਰ ਬਈ? ਕੰਗਨਾ ਰਣੌਤ ਤਾਂ ਸਪਰਿੰਗਾਂ ਵਾਲੇ ਘੋੜਿਆਂ ਤੇ ਝੂਟੇ ਲੈਂਦੀ ਹੈ, ਡਰਦੀ ਹੈ?
ਬਈ। ਉਹਨਾਂ ਦਾ ਜਿਗਰਾ ਹੈ ਨਹੀਂ ਯਾਰ, ਜਿਗਰਾ ਹੈ ਨਹੀਂ।
ਜਿਗਰਾ ਹੈ ਨਹੀਂ।
ਉਹ ਕਦੇ ਥੋੜੂ ਚੜ੍ਹਨ ਦੇ, ਰੋਜ਼ ਤੜਕੇ ਹੱਥ ਨੇ ਵਿੱਚ ਰਹਿੰਦੇ ਸਾਰਾ ਦਿਨ ਅਸੀਂ ਇਹਨਾਂ ਦੇ।
ਅੱਛਾ ਜੀ। ਲਓ ਵੀ ਮਿੱਤਰੋ, ਆਹ ਸਟੰਟ ਜਿਹੜੇ ਤੁਸੀਂ ਦੇਖੀ ਜਾਂਦੇ ਹੋ ਨਾ ਬਈ, ਇਹ ਤਾਂ ਪੈਸੇ ਨਾਲ ਵੀ ਨਹੀਂ ਦਿਸਦੇ ਜਿਹੜੇ ਤੁਹਾਨੂੰ ਫ੍ਰੀ ਦੇ ਵਿੱਚ ਵਿਖਾਈ ਜਾਂਦੇ ਆ।
ਤੁਸੀਂ ਪਤਾ ਲੈ ਹੋਰ ਪੈਰ ਰੱਖ ਪੁੱਤ ਓਏ, ਇਹ ਹਾਲ ਹੈ।
ਹਾਂ,
ਐਦੂ ਤੇ ਹੋਰ ਕੀ ਸਟਾਰਟ ਕਰਨਾ ਹਾਲ ਇਹ ਲੈ।
ਓਹੋ, ਆਹ ਕੀ ਕਰੀ ਜਾਂਦਾ ਬਾਈ, ਖੜਾ ਹੋ।
ਉਹ ਭਰਾਵਾ ਸਾਡੀ ਰੋਜ਼ ਦਾ ਕੰਮ ਆ, ਟ੍ਰੇਨਿੰਗ ਸਾਡੀ ਬਾਹਲੀ ਤਕੜੀ ਆ।
ਅੱਛਾ ਬਈ,
ਜਿਗਰਾ ਹੈਗਾ ਆ ਪਿਆ ਲੈ ਆ ਪਿਆ ਹਾਂ।
ਨਾ ਬਈ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਨਾ ਬਈ ਨਾ, ਨਾ ਬਈ।
ਡੰਡ ਮਾਰ ਕੇ ਦਿਖਾਵਾਂ ਤੈਨੂੰ। ਆ ਲੈ ਯਾਰ, ਇਹਦਾ ਬਾਹਲੀਆਂ ਚੀਜ਼ਾਂ ਸਾਂਭੀਆਂ ਵੀ ਜੱਟਾਂ ਸਾਡੀਆਂ। ਇਹ ਲੈ
ਓ ਬੱਲੇ ਬੱਲੇ ਬਈ ਬੱਲੇ, ਇਹ ਤਾਂ ਬਈ ਡੰਡ ਊਂ ਨਹੀਂ ਵੱਜਦੇ ਅੱਜ ਕੱਲ੍ਹ ਨੌਜਵਾਨਾਂ ਤੋਂ, ਤੇ ਭਰਾ ਸਾਡਾ ਘੋੜੀ ਦੇ ਥੱਲੇ ਬੈਠ ਕੇ ਡੰਡ ਮਾਰੀ ਜਾਂਦਾ। ਬਹੁਤ ਵੱਡੀ ਗੱਲ ਹੈ ਬਈ ਇਹ, ਤੇਰੀ ਕਮਾਲ ਕਰੀ ਆਉਣਾ।
ਇਹ
ਮਿੱਤਰੋ, ਆਹ ਕੰਮ ਲਈ ਤਾਂ ਬਈ ਇੱਕ ਪਹਾੜ ਜਿੱਡਾ ਜੇਰਾ ਚਾਹੀਦਾ, ਤੇ ਜਿਹੜਾ ਭਰਾ ਸਾਂਭੀ ਬੈਠਾ ਹੈ।
ਬਾਹਲਾ ਵੱਡਾ ਜੇਰਾ ਯਾਰ, ਪਹਾੜ ਵੀ ਨਹੀਂ ਫਿਫਰਾ ਨਹੀਂ ਪੈਂਦਾ, ਬਾਹਲਾ ਵੱਡਾ ਜੇਰਾ ਚਾਹੀਦਾ।
ਅੱਛਾ, ਐਡੀ ਵੀ ਟ੍ਰੇਨਿੰਗ ਕਿੱਥੋਂ ਲਈ ਹੈ?
ਟ੍ਰੇਨਿੰਗ ਵੀ ਰਹਿਣੀ ਵਿੱਚ ਦਿਨ ਰਾਤ ਵਿੱਚ ਬਾਹਲਾ ਮੋਹ ਪਿਆਰ ਯਾਰ।
ਦਿਨ ਰਾਤ ਮੋਹ ਪਿਆਰ ਪੈ ਗਿਆ, ਤਸੱਲੀ ਹੋ ਗਈ ਇਹ ਤੇ।
ਯਾਰ ਤਸੱਲੀ ਆ, ਜਵਾਕ ਤਸੱਲੀ ਨਹੀਂ ਜਿੰਨੀ ਇਹ ਤਸੱਲੀ ਆ।
ਅੱਛਾ, ਲਓ ਕਮਾਲ ਕਰ ਰੱਖੀ ਆ ਬਈ।
ਲੈ ਲੈ
ਦੋਸਤੋ ਵੇਖੋ, ਐਂ ਬੈਠਾ ਬਾਈ ਤਾਂ ਜਿਵੇਂ ਵੀ ਕੁਰਸੀ ਨੂੰ ਜੱਫਾ ਪਾਈ ਬੈਠਾ ਹੁੰਦਾ ਵੀ ਡਿੱਗਣਾ ਹੈ।
ਹੋਰ ਦੱਸ। ਲੈ ਆ ਲੈ ਜੱਫਾ ਕਦੋਂ ਛੱਡ ਦਿੰਦੇ ਆਪਾਂ। ਆ ਲੈ ਭਰਾਵਾ, ਹੋਰ ਦੱਸ ਹੁਣ,
ਲਓ ਮਿੱਤਰੋ, ਕਮਾਲ ਹੋ ਗਈ ਬਈ, ਆ ਤਾਂ ਜਮਾਂ ਹੀ ਸਿਰੇ ਵਾਲੀ। ਪਹਾੜ ਜਿੱਡਾ ਜਿਹਾ ਸਾਡੇ ਭਰਾ ਦਾ, ਦੇਖੋ ਬਈ ਨਜ਼ਾਰਾ ਤੁਸੀਂ।
ਹੋਰ ਦੱਸ। ਇੱਕ ਤਾਂ ਸਰੀਰ ਕਮਾਇਆ ਹੋਣਾ ਚਾਹੀਦਾ, ਸਰੀਰ ਆਵਾ ਫੁੱਲ ਵਰਗਾ, ਇਹ ਨਾ ਉਹ ਖਾ ਕੇ ਮਨ ਪੱਕਾ ਅੰਨ ਦੇ ਕੱਢ ਕੇ ਢਿੱਡ ਤੋੜੇ ਵਰਗਾ ਤੇ ਬੰਦਾ ਹੱਲੀ ਦੇ ਨਹੀਂਗਾ, ਸਰੀਰ ਛੁਰੀਆਂ ਵਰਗਾ।
ਅੱਛਾ ਜੀ, ਠੀਕ ਹੈ ਬਈ, ਸਹੀ ਆ।
ਨਾ ਪੁੱਤ ਓਏ ਕੱਢ ਦੀ ਝੋਲੀ।
ਓ ਹੋ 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 ਬਈ, ਬੱਲੇ ਬੱਲੇ ਬੱਲੇ। ਲਓ ਵੀ ਮਿੱਤਰੋ, ਜਿਹੜੇ ਆਪਣੇ ਤੋਂ ਊਂ ਨਹੀਂ ਡੰਡ ਵੱਜਦੇ ਨਾ, ਆਹ ਦੇਖੋ ਭਰਾ ਘੋੜੀ ਦੇ ਉੱਤੇ ਪੈਰ ਰੱਖ ਕੇ ਬਈ ਪੈਰਾਂ ਤੇ, ਤੇ ਇੰਨਾ ਮੋਹ ਪਿਆਰ ਹੈ।
ਇੱਥੇ ਬਹਿ ਜਾ, ਵੇਖੀ ਝਾਤੀ। ਜਵਾਕ ਨਹੀਂ ਖੇਡਦੇ ਲੁਕਣ ਮੀਚੀਆਂ, ਉਵੇਂ ਖੇਡਣਾ ਪੈਂਦਾ ਕੁੜੀਆਂ ਨੂੰ, ਉਵੇਂ ਸਾਹਮਣੀਆਂ ਪੈਂਦੀਆਂ।
ਝਾਤੀ ਕਰਦਾ, ਖੇਡਦੇ ਆ ਵੀ। ਅੱਛਾ, ਫੇਰ ਮੋਹ ਪਿਆਰ ਪੈਂਦਾ। ਤੇ ਨਾਲੇ ਵੀ ਇਹ ਤਾਂ ਆਂਹਦੇ ਹੁੰਦੇ ਆ, ਲੱਤ ਮਾਰਦੀਆਂ।
ਆ ਤੇਰੇ ਸਾਹਮਣੇ ਲੱਤਾਂ ਤੇ ਬੈਠਾ ਇਦੋਂ ਤੇ ਲੱਤ ਝਾਤੀ।
ਅੱਛਾ, ਸਿਖਾਈ ਆ, ਸਿਖਾਈ ਆ।
ਐਦੂ ਪੈਰ ਚੱਕ ਮੇਰਾ ਪੁੱਤ, ਸ਼ਾਬਾਸ਼, ਪੈਰ ਚੱਕ ਬੇਟਾ, ਇੱਥੇ ਰੱਖ, ਇੱਥੇ ਖੁੱਲਾ ਕਰ, ਬੈਸ਼, ਸ਼ਾਬਾਸ਼ ਮੇਰਾ ਪੁੱਤ, ਓ ਵੈਰੀ ਗੁੱਡ ਪੁੱਤ। ਆ ਲੈ ਬਈ, ਲੈ ਲੈ ਭਰਾ।
ਓ ਹੋ ਹੋ ਹੋ, ਬੱਲੇ ਬੱਲੇ ਬਈ ਬੱਲੇ, ਆ ਤਾਂ ਸਿਰਾ ਹੀ ਲਾ ਰੱਖਿਆ ਬਈ, ਸਿਰਾ ਹੀ ਲਾਤਾ ਬਈ ਇਹ ਤਾਂ। ਲੈ ਵੀ ਐਂ ਪੈ ਗਿਆ ਬਈ ਜਿਵੇਂ ਏਸੀ ਥੱਲੇ ਪਿਆ ਹੁੰਦਾ ਬੈੱਡਾਂ ਤੇ।